ਹਾਂਜੀ ਦੋਸਤੋ, ਹੈਪੀ ਵਾਲਾ ਸੰਡੇ। ਅੱਜ ਦੋਸਤੋ ਸੰਡੇ ਦਾ ਦਿਨ ਆ ਤੇ ਬੱਚੇ ਘਰ ਨੇ, ਛੁੱਟੀ ਆ ਬੱਚਿਆਂ ਨੂੰ। ਤੇ ਬੱਚੇ ਕਹਿੰਦੇ, "ਪਾਪਾ, ਅੱਜ ਅਸੀਂ ਬਰੈਡ ਸੈਂਡਵਿਚ ਬਣਾ ਕੇ ਖਵਾਓ ਸਾਨੂੰ ਘਰੇ।" ਤੇ ਲਓ ਫਿਰ ਤਿਆਰੀ ਕਰਨ ਲੱਗੇ ਹਾਂ ਤੇ ਤੁਹਾਨੂੰ ਦੱਸ ਦਈਏ ਕੀ ਕੀ ਸਮਾਨ ਆ। ਇਹ ਜੀ ਤਿੰਨ ਪੈਕਟ ਬ੍ਰੈਡ ਦੇ ਨੇ ਛੋਟੇ, ਵੱਡੇ ਮੈਨੂੰ ਮਿਲੇ ਨਹੀਂ, ਵੈਸੇ ਵੱਡੇ ਵੀ ਵਧੀਆ ਰਹਿੰਦੇ ਨੇ, ਛੋਟੇ ਵੀ ਵਧੀਆ ਰਹਿੰਦੇ ਨੇ। ਇਹ ਤਿੰਨ ਪੈਕਟ ਬ੍ਰੈਡਾਂ ਦੇ ਨੇ। ਤੇ ਉਸ ਤੋਂ ਬਾਅਦ ਸਬਜ਼ੀਆਂ ਦੇ ਵਿੱਚ ਤਕਰੀਬਨ 1 ਕਿਲੋ ਆਲੂ ਨੇ ਉਬਲੇ ਹੋਏ, ਮੈਸ਼ ਕਰ ਲਿਆ। ਉਸ ਤੋਂ ਬਾਅਦ ਆਹ ਕਾਲੇ ਚਨੇ ਅਸੀਂ ਕੱਲ੍ਹ ਸਬਜ਼ੀ ਬਣਾਈ ਸੀ, ਉਹ 'ਚੋਂ ਬਚ ਗਏ ਸੀਗੇ। ਚਲੋ ਇਹ ਵੀ ਮੈਂ ਮੈਸ਼ ਕਰ ਲਏ ਤੇ ਵਿੱਚ ਹੀ ਪਾ ਲਾਂਗੇ, ਹੈਲਦੀ ਵੀ ਤੇ ਨਾਲੇ ਵੇਸਟ ਨਹੀਂ ਹੋਣ ਦਿੱਤਾ। ਤੇ ਇੱਕ ਵੱਡੇ ਸਾਈਜ਼ ਦਾ ਪਿਆਜ਼ ਆ ਕੱਟਿਆ ਹੋਇਆ, ਤੇ ਇੱਕ ਟਮਾਟਰ, ਤੇ ਚਾਰ ਹਰੀਆਂ ਮਿਰਚਾਂ, ਇੱਕ ਨਿੰਬੂ ਤੇ ਤਕਰੀਬਨ 20-30 ਕੁ ਗ੍ਰਾਮ ਅਦਰਕ ਆਹ ਵਾਲਾ। ਇਹ ਸਮਾਨ ਹੋ ਗਿਆ। ਸੁੱਕੇ ਮਸਾਲਿਆਂ ਦੇ ਵਿੱਚ ਅੱਧਾ ਚਮਚ ਲਾਲ ਮਿਰਚ, ਅੱਧਾ ਚਮਚ ਕਾਲੀ ਮਿਰਚ, ਅੱਧਾ ਚਮਚ ਭੁੰਨਿਆ ਹੋਇਆ ਜੀਰਾ, ਚੌਥਾ ਹਿੱਸਾ ਚਮਚੇ ਦਾ ਅਜਵਾਇਣ ਤੇ ਚੌਥਾ ਹਿੱਸਾ ਹੀ ਕੱਚਾ ਜੀਰਾ ਤੇ ਲਗਭਗ ਪੌਣਾ ਚਮਚ ਅੰਬਚੂਰ, ਅੱਧਾ ਚਮਚ ਕਾਲਾ ਨਮਕ ਤੇ ਲਗਭਗ ਅੱਧਾ ਚਮਚ ਹੀ ਚਿੱਟਾ ਨਮਕ। ਇਹ ਸਮਾਨ ਪਾ ਕੇ ਅਸੀਂ ਮਿਕਸ ਕਰਾਂਗੇ ਇਹਨੂੰ। ਲਓ ਜੀ, ਤੇ ਆਹ ਹੁਣ ਟੋਸਟ ਆ, ਜਿਹੜੇ ਬਰੈਡ ਟੋਸਟ ਆ, ਉਹ ਭਰਨ ਲੱਗੇ ਆ ਜੀ। ਇਸੇ ਤਰ੍ਹਾਂ ਤੁਸੀਂ ਚਾਹੇ ਚਾਕੂ ਜਾਂ ਕਰਦ ਦੀ ਜਾਂ ਚਮਚੇ ਦੀ ਸਹਾਇਤਾ ਨਾਲ ਵੀ ਭਰ ਸਕਦੇ ਹੋ, ਪਰ ਹੱਥ ਨਾਲ ਥੋੜ੍ਹੇ ਸੌਖੇ ਭਰੇ ਜਾਂਦੇ ਤੇ ਵਧੀਆ ਭਰੇ ਜਾਂਦੇ ਆ ਜੀ। ਜਿਹੜੀ ਫਿਲਿੰਗ ਆ, ਖਰਾਬ ਨਹੀਂ ਹੁੰਦੀ। ਇਸੇ ਤਰ੍ਹਾਂ ਆਪਾਂ ਸਾਰੇ ਬ੍ਰੈਡ ਭਰ ਲਾਂਗੇ ਜੀ। ਤੇ ਸਾਰੇ ਜਿਹੜੇ ਬ੍ਰੈਡ ਭਰੇ ਜਾ ਚੁੱਕੇ ਨੇ ਮਸਾਲੇ ਨਾਲ, ਤੇ ਹੁਣ ਆਪਾਂ ਇਹਨਾਂ ਨੂੰ ਰੋਸਟ ਕਰਨ ਦੇ ਵਿੱਚ ਜਾਂ ਟੋਸਟ ਕਰਨ ਦੇ ਵਿੱਚ ਅੱਗੇ ਵਧਦੇ ਹਾਂ। ਤੇ ਲਓ ਦੇਖੋ ਪ੍ਰੋਸੈਸ ਆ, ਦੇਸੀ ਘਿਓ ਲਿਆ ਗਿਆ ਤੇ ਜਿਹੜਾ ਟੋਸਟਰ ਆ ਉਹਨੂੰ ਗਰੀਸ ਕਰ ਦਿੱਤਾ ਗਿਆ ਇਹਦੇ ਨਾਲ, ਤਾਂ ਕਿ ਜਿਹੜਾ ਆਪਣਾ ਬ੍ਰੈਡ ਆ ਉਹ ਇਹਦੇ ਵਿੱਚ ਚਿਪਕੇ ਨਾ। ਲਓ ਜੀ, ਇਸ ਤਰ੍ਹਾਂ ਬ੍ਰੈਡ ਪੀਸ ਇਹਦੇ ਵਿੱਚ ਧਰ ਦਿੱਤਾ ਗਿਆ ਤੇ ਇਹਨੂੰ ਬੰਦ ਕਰਕੇ ਮੀਡੀਅਮ ਸੇਕੇ ਤੇ, ਗੈਸ ਦੇ ਤੇ ਇਹਨੂੰ ਸੇਕ ਦਿੱਤਾ ਜਾਊਗਾ ਉਲਟ ਪੁਲਟ ਕਰਕੇ।
ਇਹਨੂੰ ਤਕਰੀਬਨ 1 ਮਿੰਟ, ਲਗਭਗ 1 ਮਿੰਟ ਹੀ ਲੱਗਦਾ ਹੈ। ਬਾਕੀ ਇਹਨੂੰ ਵਿੱਚ ਵਿੱਚ ਖੋਲ੍ਹ ਕੇ ਦੇਖ ਲਵੋ, ਕਿਤੇ ਜਲ ਤਾਂ ਨਹੀਂ ਰਿਹਾ। ਤੇ ਦੇਖੋ, ਹੁਣ ਬ੍ਰੈਡ ਲਗਭਗ ਬਣ ਚੁੱਕਿਆ। ਘੁਮਾ ਕੇ ਦਿਖਾਓ ਜੀ। ਠੀਕ ਹੈ, ਤੇ ਇਹਨੂੰ ਹੁਣ ਬਾਹਰ ਕੱਢ ਦਿੱਤਾ ਜਾਵੇ। ਤੇ ਠੀਕ ਹੈ। ਤੇ ਹੁਣ ਟੋਸਟ ਬੱਚਿਆਂ ਨੂੰ ਸਰਵ ਕੀਤਾ ਜਾ ਰਿਹਾ, ਉਹ ਪਹਿਲਾਂ ਵੀ ਖਾ ਹੀ ਰਹੇ ਹਨ। ਹਾਂਜੀ ਬੇਟਾ ਜੀ, ਕਿਵੇਂ ਲੱਗਿਆ ਟੋਸਟ?
ਬਹੁਤ ਵਧੀਆ।
ਠੀਕ ਆ, ਟੇਸਟੀ ਆ? ਠੀਕ ਆ। ਹਾਂਜੀ ਸਮਰ ਜੀ, ਕਿਵੇਂ ਲੱਗਾ ਟੇਸਟ ਬੇਟਾ?
ਵਧੀਆ ਜੀ।
ਠੀਕ ਆ।
ਹਾਂਜੀ, ਵਧੀਆ।
ਟਮਾਟਰ ਸੌਸ ਨਾਲ ਖਾਧਾ ਜਾ ਰਿਹਾ ਹੈ।